ਆ ਨਵਾਂ ਹੀ ਰਿਵਾਜ ਚੱਲ ਪਿਆ ਹੁਣ ਵਿਆਹ ਤੋਂ ਦਸ ਦਿਨ ਪਹਿਲਾਂ ਪ੍ਰੀ ਵੈਡਿੰਗਾਂ ਦਾ। ਕੋਈ ਸਿੰਗਾਪੁਰ ਫੋਟੋਆਂ ਖਿਚਾਉਣ ਤੁਰਿਆ, ਕੋਈ ਥਾਈਲੈਂਡ, ਕੋਈ ਰਾਜਸਥਾਨ, ਕੋਈ ਹਿਮਾਚਲ ਚ, ਕੋਈ ਕਿਸੇ ਪਾਸੇ। Anand Karaj ਦਾ ਕੇਵਲ ਤੇ ਕੇਵਲ ਫਾਰਮੈਲਿਟੀ ਰਹਿ ਗਿਆ ਸਾਡੇ ਕੋਲੇ, ਫਾਰਮੈਲਿਟੀ। ਮੈਂ ਰੋਕਦਾ ਨਹੀਂ, ਤੁਸੀਂ ਜਿੱਥੇ ਮਰਜ਼ੀ ਜਾਓ, ਤੁਹਾਡਾ ਪੈਸਾ ਜਿੱਥੇ ਮਰਜ਼ੀ ਖਰਚੋ, ਪਰ ਇੱਕ ਬੇਨਤੀ ਕਰਾਂ ਸਿੱਖਾਂ ਦੇ ਬੱਚਿਆਂ ਨੂੰ ਕਿ ਘੱਟੋ ਘੱਟ ਜਦੋਂ ਕਿਤੇ ਇਦਾਂ ਦੀਆਂ ਫੋਟੋਆਂ ਖਿਚਾਉਣ ਜਾਣ ਦਾ ਮਨ ਬਣਦਾ ਹੈ ਤੇ ਘੱਟੋ ਘੱਟ ਗੁਰੂ ਕੇ ਲਾਹੌਰ ਹੀ ਜਾ ਆਇਆ ਕਰੋ। ਨਾਲੇ ਉੱਥੇ ਦਸ ਫੋਟੋਆਂ ਖਿੱਚ ਹੋ ਜਾਣਗੀਆਂ, ਨਾਲੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਜਿੱਦਾਂ ਤੇਰਾ ਪਰਿਵਾਰ ਵਧਿਆ ਫੁੱਲਿਆ ਸੀ ਉਦਾਂ ਕਿਤੇ ਸਾਡੇ ਤੇ ਵੀ ਕਿਰਪਾ ਕਰੀ। ਘੱਟੋ ਘੱਟ ਇੱਕ ਤੀਰਥ ਦੀ ਯਾਤਰਾ ਤੇ ਹੋ ਜੂ, ਇੱਕ ਧਾਰਮਿਕ ਸਥਾਨ ਤੇ ਦਰਸ਼ਨ ਤੇ ਕਰ ਲਾਂਗੇ। ਸਾਰੇ ਕਾਰਜ ਪਹਿਲਾਂ ਕਰਦੇ ਆ ਬਈ ਤੈਂ ਕੱਪੜੇ ਕਿੱਦਾਂ ਦੇ ਪਾਉਣੇ, ਮੈਂ ਕਿੱਦਾਂ ਦੇ ਪਾਉਣੇ, ਜੁੱਤੀ ਪਹਿਲਾਂ ਕਿਹੜੀ ਪਾਉਣੀ, ਬਾਅਦ ਚ ਕਿਹੜੀ ਪਾਉਣੀ ਹੈ, ਕੋਟ ਪੈਂਟ ਕਿੱਦਾਂ ਦਾ ਲੈਣਾ, ਸੂਟ ਕਿੱਦਾਂ ਦਾ ਲੈਣਾ। ਪਰ ਸਿੱਖਾਂ ਦੇ ਬੱਚਿਆਂ ਨੇ ਕਦੇ ਇਹ ਗੱਲ ਨਹੀਂ ਸੋਚੀ ਕਿ ਅਸੀਂ ਗੁਰਦੁਆਰੇ ਦੇ ਗ੍ਰੰਥੀ ਨੂੰ ਜਾ ਕੇ ਦੋ ਦਿਨ ਚਾਰ ਦਿਨ ਪਹਿਲਾਂ ਇਹ ਗੱਲ ਕਹੀਏ ਕਿ ਬਾਬਾ ਜੀ ਚੌਂ ਲਾਵਾਂ ਦੇ ਅਰਥ ਹੀ ਦੱਸ ਦਿਓ ਸਾਨੂੰ ਕੀ ਹੁੰਦੇ ਨੇ।